ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜਿਹੜੇ ਆਪਣੇ ਰੈਗੂਲਰ ਵੀਵਰ ਨੇ, ਜਿਹੜੇ ਵੀਰ ਭੈਣ ਆਪਣੇ ਰੋਜ਼ ਵੀਡੀਓ ਦੇਖਦੇ ਆ। ਸੋ ਉਹਨਾਂ ਵੀਰਾਂ ਭੈਣਾਂ ਵਾਸਤੇ ਇੱਕ ਬਹੁਤ ਵੱਡੀ ਟ੍ਰੇਡ ਅੱਜ ਬਣੀ ਤੇ ਜਿਹਦੇ ਵਿੱਚ ਬਹੁਤ ਤਗੜਾ ਪ੍ਰੋਫਿਟ ਵੀ ਅੱਜ ਆਪਾਂ ਨੂੰ ਦੇਖਣ ਨੂੰ ਮਿਲਿਆ। ਇਸ ਟ੍ਰੇਡ ਬਾਰੇ ਆਪਾਂ ਗੱਲ ਪੂਰੇ ਹਫਤੇ ਦੇ ਵਿੱਚ ਕੀਤੀ। ਸੋਮਵਾਰ ਛੁੱਟੀ ਸੀ, ਮੰਗਲਵਾਰ ਮਾਰਕੀਟ ਖੁੱਲਦੀ ਆ। ਮੰਗਲਵਾਰ ਸ਼ਾਮ ਨੂੰ ਆਪਾਂ ਗੱਲ ਕੀਤੀ ਕਿ 25447 ਜਿਹੜਾ ਹੈ ਇਹ ਬਹੁਤ ਮਜ਼ਬੂਤ ਰੈਜ਼ਿਸਟੈਂਸ ਆ, ਬਹੁਤ ਮਜ਼ਬੂਤ। ਇਥੋਂ ਨਿਫਟੀ ਥੱਲੇ ਆ ਸਕਦੀ ਆ ਜੇ ਮਲਟੀ ਟਾਈਮ ਫਰੇਮ ਪੈਟਰਨ ਬਣਾਉਂਦੀ ਆ। ਫਿਰ ਉਸ ਤੋਂ ਬਾਅਦ ਅਗਲੇ ਦਿਨ ਬੁੱਧਵਾਰ ਸ਼ਾਮ ਨੂੰ ਵੀਡੀਓ ਪਾਈ, ਉਹਦੇ ਵਿੱਚ ਵੀ ਇਹਦੇ ਬਾਰੇ ਗੱਲ ਕੀਤੀ। ਫਿਰ ਉਸ ਤੋਂ ਅਗਲੇ ਦਿਨ ਵੀਰਵਾਰ ਸ਼ਾਮ ਨੂੰ ਵੀਡੀਓ ਪਾਈ, ਉਹਦੇ ਵਿੱਚ ਵੀ ਇਹਦੇ ਬਾਰੇ ਗੱਲ ਕੀਤੀ। ਫਿਰ ਉਸ ਤੋਂ ਬਾਅਦ ਸ਼ੁੱਕਰਵਾਰ ਸ਼ਾਮ ਨੂੰ ਵੀਡੀਓ ਪਾਈ ਐਤਵਾਰ ਵਾਸਤੇ, ਅੱਜ ਦੇ ਦਿਨ ਵਾਸਤੇ, 1 ਫਰਵਰੀ ਵਾਸਤੇ, ਉਹਦੇ ਵਿੱਚ ਵੀ ਆਪਾਂ 25447 ਦੀ ਗੱਲ ਕੀਤੀ। ਤੇ 25447 ਦੇ ਵਿੱਚ ਚਾਰੇ ਦਿਨ ਜਿਹੜੀਆਂ ਚਾਰੇ ਵੀਡੀਓ ਸੀ ਉਹਨਾਂ ਦੇ ਵਿੱਚ ਆਪਾਂ ਗੱਲ ਕੀਤੀ ਕਿ ਜੇ ਇਹਦੇ ਕੋਲ ਮਲਟੀ ਟਾਈਮ ਫਰੇਮ ਪੈਟਰਨ ਬਣਦੇ ਆ ਫਿਰ ਨਿਫਟੀ ਦੇ ਵਿੱਚ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ, ਜਿਹੜਾ ਕਿ ਅੱਜ ਆਪਾਂ ਨੂੰ ਦੇਖਣ ਨੂੰ ਮਿਲਿਆ। ਸੋ ਜਿਹੜੇ ਵੀਰ ਭੈਣ ਆਪਣੇ ਰੋਜ਼ ਵੀਡੀਓ ਦੇਖਦੇ ਆ, ਉਹਨਾਂ ਵੀਰਾਂ ਭੈਣਾਂ ਨੇ ਇਹ ਟ੍ਰੇਡ ਅੱਜ ਜ਼ਰੂਰ ਕੀਤੀ ਹੋਊਗੀ ਤੇ ਬਹੁਤ ਵਧੀਆ ਪ੍ਰੋਫਿਟ ਕੀਤਾ ਹੋਊਗਾ। ਇਸ ਟ੍ਰੇਡ ਦੇ ਵਿੱਚ ਇਦਾਂ ਦਾ ਪ੍ਰੋਫਿਟ ਹੋਇਆ, ਇਦਾਂ ਦਾ ਪ੍ਰੋਫਿਟ ਹੋਇਆ ਕਿ ਤੁਹਾਨੂੰ 6 ਮਹੀਨੇ ਟ੍ਰੇਡ ਕਰਨ ਦੀ ਲੋੜ ਨਹੀਂ, ਇਦਾਂ ਦਾ ਪ੍ਰੋਫਿਟ ਹੋਇਆ ਇਸ ਟ੍ਰੇਡ ਦੇ ਵਿੱਚ। ਤੇ ਮੈਂ ਖੁਦ ਵੀ ਇਸ ਪਹਿਲੀ ਟ੍ਰੇਡ ਕਰ ਲਈ ਸੀ, ਪਰ ਪਹਿਲੀ ਟ੍ਰੇਡ ਕਰਨ ਤੋਂ ਬਾਅਦ ਇਹ ਜਿਹੜੀ ਆ ਟ੍ਰੇਡ ਥੱਲੇ ਗਈ ਆ, ਇਹ ਟ੍ਰੇਡ ਮੈਂ ਕੀਤੀ ਸੀ ਆਊਟ ਆਫ ਦਾ ਮਨੀ ਦੇ ਵਿੱਚ ਕੀਤੀ ਸੀ, 50 ਰੁਪਈਆਂ ਦਾ, ਬਹੁਤ ਡੀਪ ਆਊਟ ਆਫ ਦਾ ਮਨੀ ਦੇ ਵਿੱਚ ਕੀਤੀ ਸੀ। ਪਹਿਲੀ ਦੇ ਵਿੱਚ ਪ੍ਰੋਫਿਟ ਹੋ ਗਿਆ ਸੀ ਤੇ ਦੂਜੀ ਟ੍ਰੇਡ ਮੈਂ ਇਸੇ ਕਰਕੇ ਕੀਤੀ ਸੀ ਕਿਉਂਕਿ 25447 ਪੂਰੇ ਹਫਤੇ ਮੈਂ ਇਹਦੀ ਗੱਲ ਕਰਦਾ ਰਿਹਾ ਤੇ ਮੈਨੂੰ ਪਤਾ ਸੀ ਜਦੋਂ ਵੀ ਇਹਦੇ ਕੋਲ ਪੈਟਰਨ ਬਣਨਗੇ ਥੱਲੇ ਵਾਲੇ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਲੈਵਲ ਬਹੁਤ ਤਕੜਾ ਹੈ। ਸਾਈਕੋਲੋਜੀਕਲ ਲੈਵਲ ਵੀ ਬਣਦਾ ਆ, ਥੋੜਾ ਜਿਹਾ ਲਾਗੇ ਸਾਈਕੋਲੋਜੀਕਲ ਲੈਵਲ ਵੀ ਆ 500 ਦਾ। ਦੂਜੀ ਗੱਲ ਇਹ ਕਿ ਬ੍ਰੇਕਡਾਊਨ ਲੈਵਲ ਹੈ, ਜਦੋਂ ਨਿਫਟੀ ਉੱਤੇ ਸੀ ਸੋ ਬਹੁਤ ਵਾਰ ਇਹ ਤੋਂ ਸਪੋਰਟ ਲਿਆ ਸੀ ਤੇ ਜਦੋਂ ਥੱਲੇ ਆਈ ਆ ਤੇ ਬਹੁਤ ਵਾਰ ਦੇਖੋ ਇੱਥੋਂ ਦੇਖੋ ਪਹਿਲੀ ਵਾਰ ਡਿੱਗੀ, ਫਿਰ ਦੇਖੋ ਇੱਥੋਂ ਗੈਪ ਡਾਊਨ ਹੋ ਕੇ ਡਿੱਗੀ ਤੇ ਇਹ ਤੀਜੀ ਵਾਰ ਸੀ। ਤੀਜੀ ਵਾਰ ਜਦੋਂ ਵੀ ਕਿਸੇ ਰੈਜ਼ਿਸਟੈਂਸ ਕੋਲ ਮਾਰਕੀਟ ਹੁੰਦੀ ਆ ਜਾਂ ਕਿਸੇ ਸਪੋਰਟ ਕੋਲ ਹੁੰਦੀ ਆ, ਹਮੇਸ਼ਾ ਉੱਥੋਂ ਆਪਾਂ ਨੂੰ ਤਗੜਾ ਮੂਵ ਦੇਖਣ ਨੂੰ ਮਿਲਦਾ, ਹਮੇਸ਼ਾ। ਹੁਣ ਆਹ ਦੇਖੋ ਇੱਥੇ ਸਪੋਰਟ ਬਣਦਾ ਸੀ, ਆਹ ਦੇਖੋ ਪਹਿਲੀ ਵਾਰ ਬਾਇੰਗ, ਦੂਜੀ ਬਾਇੰਗ, ਆਹ ਦੇਖੋ ਤੀਜੀ ਤਗੜੀ। ਹੁਣ ਇੱਥੇ ਵੀ ਇਹੀ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲੀ, ਸਿੰਪਲ। ਪਹਿਲੀ ਸੈਲਿੰਗ ਆ, ਦੂਜੀ ਸੈਲਿੰਗ ਆ ਤੇ ਤੀਜੀ ਸੈਲਿੰਗ ਆ। ਤੀਜੀ ਸੈਲਿੰਗ ਹਮੇਸ਼ਾ ਤਗੜੀ ਹੁੰਦੀ ਆ। ਸੋ ਇਹ ਜਿਹੜੀ ਮੈਂ ਟ੍ਰੇਡ ਕੀਤੀ ਸੀ 50 ਰੁਪਈਆਂ ਦਾ ਪ੍ਰੀਮੀਅਮ ਸੀ ਤੇ 50 ਤੋਂ 240 ਤੱਕ ਗਿਆ, 50 ਤੋਂ 240 ਤੱਕ ਗਿਆ।
ਸੋ ਇੰਨਾ ਤਗੜਾ ਆਪਾਂ ਨੂੰ ਇਹਦੇ ਵਿੱਚ ਪ੍ਰੋਫਿਟ ਦੇਖਣ ਨੂੰ ਮਿਲਿਆ। ਸੋ ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਰੈਗੂਲਰ ਵੀਡੀਓ ਦੇਖਦੇ ਆ ਰੋਜ਼। ਮੰਗਲਵਾਰ ਤੋਂ ਲੈ ਕੇ ਪੂਰੇ ਹਫਤੇ ਆਪਾਂ ਇਸੇ ਟ੍ਰੇਡ ਬਾਰੇ ਗੱਲ ਕਰਦੇ ਰਹੇ ਕਿ ਸਭ ਤੋਂ ਮਜ਼ਬੂਤ ਰੈਜ਼ਿਸਟੈਂਸ ਹੈ 25447, ਇਹਦੇ ਲਾਗੇ ਜਾ ਕੇ ਜੇ ਮਲਟੀ ਟਾਈਮ ਫਰੇਮ ਪੈਟਰਨ ਬਣੇ ਤੇ ਫਿਰ ਨਿਫਟੀ ਦੇ ਵਿੱਚ ਥੱਲੇ ਵਾਲੀ ਸਾਈਡ ਨੂੰ ਵਧੀਆ ਮੂਵ ਦੇਖਣ ਨੂੰ ਮਿਲੂਗਾ, ਤੇ ਅੱਜ ਆਪਾਂ ਨੂੰ ਦੇਖਣ ਨੂੰ ਮਿਲਿਆ। ਹੁਣ ਗੱਲ ਕਰ ਲੈਂਦੇ ਕਿ ਮਲਟੀ ਟਾਈਮ ਫਰੇਮ ਪੈਟਰਨ ਜਿਹੜੇ ਬਣੇ ਆ। ਸਭ ਤੋਂ ਪਹਿਲਾਂ ਦੇਖੋ ਆ, ਇਹ ਆਪਣਾ ਹੈਂਗਿੰਗ ਮੈਨ ਹੈ 15 ਮਿੰਟ ਦੇ ਟਾਈਮ ਫਰੇਮ ਤੇ। ਟਾਈਮ ਥੱਲੇ ਦੇਖੋ 11:15 ਮਿੰਟ, 11:15 ਮਿੰਟ, ਯਾਨੀ ਕਿ 11:15 ਮਿੰਟ ਤੇ ਇਹਨੇ ਬਣਨਾ ਸ਼ੁਰੂ ਕੀਤਾ ਤੇ 11:30 ਵਜੇ ਕੈਂਡਲ ਕੰਪਲੀਟ ਹੋਇਆ, 11:30, ਠੀਕ ਹੈ। ਉਸ ਤੋਂ ਬਾਅਦ ਆ ਜਾਓ 30 ਮਿੰਟ ਦੇ ਟਾਈਮ ਫਰੇਮ ਤੇ। 30 ਮਿੰਟ ਦੇ ਟਾਈਮ ਫਰੇਮ ਤੇ ਆ ਦੇਖੋ, ਅੱਧੀ ਵਿਕ ਉੱਤੇ ਆ, ਅੱਧੀ ਥੱਲੇ ਆ, ਵਿਚਕਾਰ ਬਾਡੀ ਆ ਦੂਸਰੀ ਕੈਂਡਲ ਰੈਜ਼ਿਸਟੈਂਸ ਦੇ ਨਾਲ। ਤੇ ਇਹ ਦੇਖੋ ਟਾਈਮ ਕਿੰਨਾ ਹੋਣ ਡਿਆ, 10:45, 10:45, 10:45 ਤੋਂ ਬਣਨਾ ਸ਼ੁਰੂ ਹੋਇਆ ਤੇ 11:15 ਤੇ ਕੰਪਲੀਟ ਹੋਇਆ, ਠੀਕ ਹੈ। ਹੁਣ ਆ ਜਾਓ 5 ਮਿੰਟ ਟਾਈਮ ਫਰੇਮ ਤੇ। ਆਹ ਦੇਖੋ ਕਿੰਨਾ ਸੋਹਣਾ ਐਮ ਪੈਟਰਨ ਬਣਿਆ। ਤੇ ਇਹ ਐਮ ਪੈਟਰਨ ਕਦੋਂ ਕੰਪਲੀਟ ਹੋਇਆ? ਇਹ ਐਮ ਪੈਟਰਨ ਕੰਪਲੀਟ ਹੋਇਆ 11:40 ਤੇ, ਠੀਕ ਹੈ। ਸੋ ਮਲਟੀ ਟਾਈਮ ਫਰੇਮ ਜਿਹਦੇ ਬਾਰੇ ਆਪਾਂ ਅਕਸਰ ਗੱਲ ਕਰਦੇ ਹਾਂ, ਘੰਟੇ ਵਾਲੇ ਟਾਈਮ ਫਰੇਮ ਤੇ ਤਾਂ ਕੋਈ ਵਧੀਆ ਪੈਟਰਨ ਨਹੀਂ ਬਣਿਆ। ਮਲਟੀ ਟਾਈਮ ਫਰੇਮ ਜਿਹਦੇ ਬਾਰੇ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਜੇ ਇੱਕ ਮਜ਼ਬੂਤ ਰੈਜ਼ਿਸਟੈਂਸ ਦੇ ਕੋਲ ਜਾਂ ਫਿਰ ਮਜ਼ਬੂਤ ਸਪੋਰਟ ਦੇ ਕੋਲ ਮਲਟੀ ਟਾਈਮ ਫਰੇਮ ਪੈਟਰਨ ਬਣਦੇ ਆ, ਸੋ ਫਿਰ ਆਪਾਂ ਨੂੰ ਬਹੁਤ ਤਕੜਾ ਮੂਵ ਦੇਖਣ ਨੂੰ ਮਿਲਦਾ, ਤੇ ਉਹੀ ਅੱਜ ਆਪਾਂ ਨੂੰ ਦੇਖਣ ਨੂੰ ਮਿਲਿਆ। ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਹਾਂ ਸ਼ੁੱਕਰਵਾਰ ਸ਼ਾਮ ਨੂੰ ਜਿਹੜੀ ਵੀਡੀਓ ਪਾਈ ਸੀ ਆਪਾਂ ਐਤਵਾਰ ਵਾਸਤੇ, ਉਹਦੇ ਵਿੱਚ ਆਪਾਂ ਕਿਹੜੇ ਕਿਹੜੇ ਪਲਾਨ ਦੱਸੇ ਸੀ। ਸੋ ਸਭ ਤੋਂ ਪਹਿਲਾ ਪਲਾਨ ਤਾਂ ਦੇਖੋ ਇਹੀ ਸੀ ਕਿ 25447 ਦੇ ਕੋਲ ਜੇ ਮਲਟੀ ਟਾਈਮ ਫਰੇਮ ਪੈਟਰਨ ਬਣਦੇ ਆ ਜਾਂ ਫਿਰ ਐਮ ਪੈਟਰਨ ਬਣਦਾ ਆ, ਫਿਰ ਨਿਫਟੀ ਥੱਲੇ ਆ ਸਕਦੀ ਹੈ, ਇਹ ਸੀ। ਸੋ ਮਲਟੀ ਟਾਈਮ ਫਰੇਮ ਪੈਟਰਨ ਬਣੇ, ਥੱਲੇ ਆਈ, ਪਹਿਲਾ ਪਲਾਨ ਆਪਣਾ ਚੱਲਿਆ। ਇੱਕ ਪਲਾਨ ਆਪਣਾ ਉੱਤੇ ਵਾਸਤੇ ਹੀ, ਉੱਤੇ ਵਾਸਤੇ ਜਿਹੜਾ ਪਲਾਨ ਉਹ ਇਹ ਸੀ ਕਿ ਜੇ ਨਿਫਟੀ 25170 ਦੇ ਕੋਲ ਆਉਂਦੀ ਆ ਤੇ ਇੱਥੇ ਆ ਕੇ 15 ਮਿੰਟ ਟਾਈਮ ਫਰੇਮ ਤੇ W pattern ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਪੈਟਰਨ ਬਣਾਉਂਦੀ ਆ, ਉਹਨਾਂ ਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ। ਇਹ ਸੀ ਆਪਣਾ ਦੂਜਾ ਪਲਾਨ। ਸੋ ਦੋ ਹੀ ਪਲਾਨ ਸੀ ਆਪਣੇ, ਤੇ ਦੋਨਾਂ ਦੇ ਵਿੱਚੋਂ ਜਿਹੜਾ ਇੱਕ ਪਲਾਨ ਆਪਣਾ ਵਰਕ ਕਰ ਗਿਆ। ਬਾਕੀ ਜਿਹੜੀ ਮੈਂ ਟ੍ਰੇਡ ਕੀਤੀ ਸੀ ਉਹਦੇ ਬਾਰੇ ਗੱਲ ਕਰਦੇ ਹਾਂ। ਮੈਂ ਟ੍ਰੇਡ ਆਹ ਵਾਲੀ ਕੀਤੀ ਸੀ, 15 ਮਿੰਟ ਟਾਈਮ ਫਰੇਮ ਤੇ W pattern ਬਣਿਆ ਸੀ ਤੇ ਫਿਰ ਉਸ ਤੋਂ ਬਾਅਦ ਨਿਫਟੀ ਉੱਤੇ ਗਈ ਸੀ। ਇਹ W pattern ਵੀ ਆਪਾਂ ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਲਾਈਨ ਵਾਲਾ ਚਾਰਟ ਕਰਦੇ ਹਾਂ ਇੱਥੋਂ, ਤੇ ਆਹ ਦੇਖੋ ਕਿੰਨਾ ਸੋਹਣਾ W pattern ਬਣਿਆ ਸੀ, ਬਹੁਤ ਵਧੀਆ ਟ੍ਰੇਡ ਬਣੀ ਸੀ ਇਹ। ਇਹ ਜਿਹੜੀ ਟ੍ਰੇਡ ਸੀ ਮੇਰੀ, ਇਹਦੇ ਵਿੱਚ ਮੈਂ ਕੰਪਲੀਟ ਨਾਰਮਲ ਜਿਵੇਂ ਟ੍ਰੇਡ ਕਰਦਾ, ਜਿੰਨੀ ਕੁਆਂਟੀਟੀ ਲੈਣਾ ਉਨੀ ਲਈ ਸੀ। ਤੇ ਜਿਹੜੀ ਮੈਂ ਆ ਉੱਤੋਂ ਥੱਲੇ ਵਾਸਤੇ ਕੀਤੀ ਸੀ, ਕਿਉਂਕਿ ਮੈਂ ਇੱਕ ਦਿਨ ਦੇ ਵਿੱਚ ਇੱਕ ਹੀ ਟ੍ਰੇਡ ਕਰਦਾ, ਇੱਕ ਤੋਂ ਜ਼ਿਆਦਾ ਕਦੇ ਨਹੀਂ ਕਰਦਾ। ਤੇ ਇਹ ਮੈਨੂੰ ਕਿਉਂਕਿ ਓਪਰਚੁਨਿਟੀ ਲੱਗਦੀ ਸੀ ਕਿ ਰੈਜ਼ਿਸਟੈਂਸ ਬਹੁਤ ਤਗੜਾ ਹੈ, ਇੱਥੋਂ ਜੇ ਨਿਫਟੀ ਚੱਲੀ ਥੱਲੇ ਨੂੰ ਸੋ ਪੂਰਾ ਦਿਨ ਥੱਲੇ ਜਾ ਸਕਦੀ ਹੈ। ਇਸੇ ਕਰਕੇ ਇੱਥੇ ਮੈਂ ਚਾਂਸ ਲਿਆ ਸੀ। ਇੱਥੇ ਕੇਵਲ ਮੈਂ 10 ਲੋਟ ਦੇ ਨਾਲ ਟ੍ਰੇਡ ਕੀਤੀ ਸੀ। ਜਿਹੜੀ ਪਹਿਲੀ ਟ੍ਰੇਡ ਕੀਤੀ ਸੀ, ਉਹ ਮੈਂ ਨਾਰਮਲ ਕੁਆਂਟੀਟੀ ਦੇ ਨਾਲ ਕੀਤੀ ਸੀ ਤੇ ਇੱਥੇ ਮੈਂ ਆਊਟ ਆਫ the money ਕੀਤੀ, deep out of the money. ਸੋ ਇਹ ਤਾਂ ਦੇਖੋ ਹੋ ਗਿਆ ਆਪਣਾ ਅੱਜ ਦਾ ਹਾਲ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸੋਮਵਾਰ ਨੂੰ, 2 ਫਰਵਰੀ ਨੂੰ ਕੀ ਹੋ ਸਕਦਾ ਨਿਫਟੀ ਦੇ ਵਿੱਚ, ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਕਿਹੜੇ-ਕਿਹੜੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਆਪਣੇ ਟ੍ਰੇਡ ਕਰਨ ਦੇ ਲਈ ਕਿਹੜੇ-ਕਿਹੜੇ Plans ਨੇ। ਤੇ ਉਸ ਦੇ ਨਾਲ ਨਾਲ ਆਪਾਂ ਵੀਕਲੀ ਟਾਈਮ ਫਰੇਮ Analysis ਵੀ ਕਰਾਂਗੇ, ਕਿਉਂਕਿ ਵੀਕਲੀ ਕੈਂਡਲ ਕਲੋਜ਼ ਹੋ ਚੁੱਕਾ ਹੈ। ਸੋ ਵੀਕਲੀ ਟਾਈਮ ਫਰੇਮ ਤੇ ਕੀ ਹੋ ਸਕਦਾ ਹੈ? ਪਿਛਲੇ ਹਫਤੇ ਜਿਹੜੀ ਚੀਜ਼ ਆਪਾਂ ਆਖੀ ਸੀ, ਉਹਦੇ ਬਾਰੇ ਜੇ ਆਪਾਂ ਗੱਲ ਕਰਦੇ ਹਾਂ, ਪਿਛਲੇ ਹਫਤੇ ਆਪਾਂ ਇਹ ਕਿਹਾ ਸੀ ਕਿ ਨਿਫਟੀ ਹੋਰ ਥੱਲੇ ਜਾ ਸਕਦੀ ਆ। ਸੋ ਪਿਛਲੇ ਹਫਤੇ ਜਿਹੜਾ ਆਪਾਂ ਨਿਫਟੀ ਦਾ ਤੁਹਾਨੂੰ ਟਾਰਗੇਟ ਦੱਸਿਆ ਸੀ ਕਿ ਹੋਰ ਥੱਲੇ ਨਿਫਟੀ ਜਾ ਸਕਦੀ ਆ, ਸੋ ਟਾਰਗੇਟ ਅਚੀਵ ਹੋ ਗਿਆ, ਨਿਫਟੀ ਦੇ ਵਿੱਚ ਉੱਥੋਂ ਤੱਕ ਜਾ ਚੁੱਕੀ ਹੈ। ਹੁਣ ਨਿਫਟੀ ਦੇ ਵਿੱਚ ਇੱਥੇ ਆ ਕੇ ਬਣ ਗਿਆ ਆ inverted hammer candle, inverted hammer. ਹੁਣ ਇਹ ਜਿਹੜਾ ਇਨਵਰਟਡ ਹੈਮਰ ਆ, ਇਹ ਐਕਟੀਵੇਟ ਉਦੋਂ ਹੋਊਗਾ ਜਦੋਂ ਇਹਦਾ ਹਾਈ ਬ੍ਰੇਕ ਹੁੰਦਾ। ਸੋ ਇਹਦਾ ਹਾਈ ਕਿੱਥੇ ਆ? ਇਹਦਾ ਹਾਈ ਆ 25447 ਤੋਂ ਥੋੜਾ ਜਿਹਾ ਉੱਤੇ। ਮਤਲਬ ਕਿ ਤੁਸੀਂ ਲਾ ਲਓ ਕਿ 25447 ਦਾ ਜੇ ਬ੍ਰੇਕ ਆਊਟ ਹੋ ਗਿਆ ਇਸ ਹਫਤੇ ਦੇ ਵਿੱਚ, ਜਿਹੜਾ ਕਿ ਆਪਣਾ ਸੋਮਵਾਰ ਤੋਂ 2 ਫਰਵਰੀ ਤੋਂ ਸ਼ੁਰੂ ਹੋਊਗਾ। ਸੋ ਜੇ 25447 ਦਾ ਬ੍ਰੇਕ ਆਊਟ ਹੋ ਜਾਂਦਾ ਹੈ ਉੱਤੇ ਵਾਲੀ ਸਾਈਡ ਨੂੰ, ਸੋ ਫਿਰ ਆਪਣਾ ਇਨਵਰਟਡ ਹੈਮਰ ਕੈਂਡਲ ਐਕਟੀਵੇਟ ਹੋ ਜਾਊਗਾ ਤੇ ਫਿਰ ਉਸ ਤੋਂ ਬਾਅਦ ਨਿਫਟੀ ਉੱਤੇ ਜਾ ਸਕਦੀ ਹੈ। ਤੇ ਉੱਤੇ ਕਿੱਥੋਂ ਤੱਕ ਜਾ ਸਕਦੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਸੋ ਜੇ ਦੇਖੋ ਇਨਵਰਟਡ ਹੈਮਰ ਕੈਂਡਲ ਐਕਟੀਵੇਟ ਹੋ ਜਾਂਦਾ, ਸੋ ਫਿਰ ਨਿਫਟੀ ਆਪਣੀ 25905 ਤੱਕ ਉੱਤੇ ਜਾ ਸਕਦੀ ਹੈ, 25905 ਤੱਕ, ਠੀਕ ਹੈ। ਸੋ ਅਗਲੇ ਹਫਤੇ ਨਿਫਟੀ ਦੇ ਉੱਤੇ ਜਾਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ, ਥੱਲੇ ਆਉਣ ਦੇ ਜਿਹੜੇ ਚਾਂਸ ਉਹ ਘੱਟ ਆ। ਪਰ ਇਨਵਰਟਡ ਹੈਮਰ ਜਦੋਂ ਐਕਟੀਵੇਟ ਹੋਊਗਾ, ਫਿਰ ਉੱਤੇ ਜਾਣ ਦੇ ਚਾਂਸ, ਠੀਕ ਹੈ। ਕੋਈ ਵੀ ਕੈਂਡਲ ਜਦੋਂ ਐਕਟੀਵੇਟ ਹੁੰਦਾ, ਜਿਵੇਂ ਦੇਖੋ ਆਪਾਂ ਇੰਟਰਾਡੇ ਦੇ ਵਿੱਚ ਟ੍ਰੇਡ ਕਰਦੇ ਹਾਂ, ਜਿਵੇਂ ਆ ਹੈਂਗਿੰਗ ਮੈਨ ਸੀ 15 ਮਿੰਟ ਦਾ, ਜਦੋਂ ਇਹਦਾ ਲੋ ਬ੍ਰੇਕ ਹੋਇਆ ਫਿਰ ਐਕਟੀਵੇਟ ਹੋਇਆ। ਜਦੋਂ ਤੱਕ ਲੋ ਬ੍ਰੇਕ ਨਹੀਂ ਹੁੰਦਾ, ਉਦੋਂ ਤੱਕ ਇਹ ਐਕਟੀਵੇਟ ਨਹੀਂ ਹੁੰਦਾ। ਇਸੇ ਕਰਕੇ ਜਿਹੜਾ ਇਨਵਰਟਡ ਹੈਮਰ ਕੈਂਡਲ ਆਪਣਾ ਬਣਿਆ ਆ, ਉਹ ਆਪਾਂ ਨੂੰ ਕਹਿੰਦਾ ਕਿ ਨਿਫਟੀ ਇੱਥੋਂ ਉੱਤੇ ਜਾ ਸਕਦੀ, ਪਰ ਜਦੋਂ ਹਾਈ ਬ੍ਰੇਕ ਹੋਊਗਾ ਉਦੋਂ ਉਹਨੇ ਐਕਟੀਵੇਟ ਹੋਣਾ, ਠੀਕ ਹੈ। ਸੋ 25447 ਜਿਹੜੇ ਲੈਵਲ ਤੋਂ ਡਿੱਗੀ ਹੈ ਨਿਫਟੀ, ਜੇ ਇਸ ਲੈਵਲ ਦਾ ਬ੍ਰੇਕ ਆਊਟ ਹੁੰਦਾ ਅਗਲੇ ਹਫਤੇ, ਸੋ ਫਿਰ ਐਕਟੀਵੇਟ ਹੋ ਜਾਊਗਾ ਇਨਵਰਟਡ ਹੈਮਰ ਤੇ ਫਿਰ ਉਸ ਤੋਂ ਬਾਅਦ ਆ ਨਿਫਟੀ ਉੱਤੇ ਜਾਊਗੀ ਤੇ ਉੱਤੇ ਜਾ ਸਕਦੀ ਇੱਥੋਂ ਤੱਕ 25905 ਤੱਕ, ਠੀਕ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਨਿਫਟੀ ਦੇ ਵਿੱਚ ਆਪਣੇ ਇਸ ਹਫਤੇ ਵਾਸਤੇ 15 ਮਿੰਟ ਟਾਈਮ ਫਰੇਮ ਤੇ ਕਿਹੜੇ-ਕਿਹੜੇ Plans ਆ, ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਆ। ਸੋ ਸਭ ਤੋਂ ਪਹਿਲਾਂ ਤਾਂ ਦੇਖੋ, ਜਿਹੜਾ ਆਪਣਾ ਇੰਟਰਾਡੇ ਟ੍ਰੈਂਡ ਆ, ਉਹ ਡਾਊਨ ਟ੍ਰੈਂਡ ਆ। ਸੋ ਸਵੇਰੇ ਸਵੇਰੇ ਜਿਹੜੇ ਆਪਣੇ ਪਲਾਨ ਰਹਿਣਗੇ, ਉਹ ਥੱਲੇ ਵਾਸਤੇ ਰਹਿਣਗੇ। ਸੋ ਸਭ ਤੋਂ ਮਜ਼ਬੂਤ ਜਿਹੜਾ ਆਪਣਾ ਰੈਜ਼ਿਸਟੈਂਸ ਆ ਹੁਣ, ਉਹ ਆ 25170, ਤੇ 25170 ਆਪਣਾ ਬਹੁਤ ਮਜ਼ਬੂਤ ਸਪੋਰਟ ਰਿਹਾ। ਜਦੋਂ ਜਦੋਂ ਨਿਫਟੀ ਇਹਦੇ ਕੋਲ ਜਦੋਂ ਉੱਤੇ ਸੀ, ਜਦੋਂ ਇਹਦੇ ਕੋਲ ਆਉਂਦੀ ਸੀ, ਸੋ ਉੱਤੇ ਵਾਸਤੇ ਮੂਵ ਆਉਂਦੇ ਸੀ, ਤੇ ਜਦੋਂ ਦੇਖੋ ਇਸ ਤੋਂ ਥੱਲੇ ਸੀ, ਇਹਨੂੰ ਟੱਚ ਕਰਦੀ ਸੀ, ਥੱਲੇ ਵਾਸਤੇ ਮੂਵ ਆਉਂਦੇ ਸੀ। ਸੋ ਹੁਣ ਇੱਕ ਵਾਰ ਫਿਰ ਥੱਲੇ ਆ ਗਈ, ਇਸ ਕਰਕੇ ਇਹ ਬਣ ਗਿਆ ਆਪਣਾ ਮਜ਼ਬੂਤ ਰੈਜ਼ਿਸਟੈਂਸ, ਠੀਕ ਹੈ। ਉਸ ਤੋਂ ਇਲਾਵਾ 25060 ਵੀ ਆਪਣਾ ਮਜ਼ਬੂਤ ਰੈਜ਼ਿਸਟੈਂਸ ਹੈ, ਕਿਉਂਕਿ ਇੱਥੋਂ ਦੇਖੋ ਸ਼ੂਟਿੰਗ ਸਟਾਰ ਬਣ ਕੇ ਇੱਕ ਵਾਰ ਨਿਫਟੀ ਡਿੱਗ ਚੁੱਕੀ ਹੈ। ਤੇ 24982 ਵੀ ਆਪਣਾ ਜਿਹੜਾ ਇਹ ਵੀ ਰੈਜ਼ਿਸਟੈਂਸ ਆ, ਠੀਕ ਹੈ, ਕਿਉਂਕਿ ਇੱਥੋਂ ਦੇਖੋ ਜਦੋਂ ਨਿਫਟੀ ਉੱਤੇ ਸੀ ਉਦੋਂ ਸਪੋਰਟ ਲਿਆ ਸੀ, ਤੇ ਇੱਧਰ ਵੀ ਦੇਖੋ ਇੱਥੇ ਵੀ ਇਹਨੇ ਸਪੋਰਟ ਲਿਆ ਸੀ। ਸੋ ਇਹ ਤਿੰਨ ਆਪਣੇ ਤਗੜੇ ਰੈਜ਼ਿਸਟੈਂਸ ਆ, 25170, 25060 ਤੇ 24982, ਠੀਕ ਹੈ। ਤੇ ਥੱਲੇ ਜੇ ਆਪਾਂ ਸਪੋਰਟ ਦੀ ਗੱਲ ਕਰਦੇ ਹਾਂ, ਸੋ ਸਪੋਰਟ ਸਭ ਤੋਂ ਮਜ਼ਬੂਤ ਜਿਹੜਾ ਆਪਣਾ 24577, 24577, 24577 ਤੇ 24721। 24721 ਓਨਾ ਮਜ਼ਬੂਤ ਨਹੀਂਗਾ, ਇਹਦੇ ਬਾਰੇ ਇੱਕ ਮੈਂ ਤੁਹਾਨੂੰ ਲੌਜਿਕ ਦੱਸੂੰਗਾ ਕਿਹੜੇ ਹਿਸਾਬ ਨਾਲ ਇੱਥੇ ਟ੍ਰੇਡ ਕਰਨੀ ਹੈ। ਸਭ ਤੋਂ ਮਜ਼ਬੂਤ ਆਪਣਾ 24577, ਠੀਕ ਹੈ। ਸੋ ਹੁਣ ਆਪਾਂ Plans ਦੀ ਗੱਲ ਕਰਦੇ ਹਾਂ ਕਿ ਪਲਾਨ ਕਿਹੜੇ ਕਿਹੜੇ ਨੇ ਟ੍ਰੇਡ ਕਰਨ ਦੇ ਲਈ। ਸੋ ਸਭ ਤੋਂ ਪਹਿਲਾਂ ਤਾਂ ਦੇਖੋ ਥੱਲੇ ਵਾਸਤੇ ਆਪਣੇ ਪਲਾਨ ਰਹਿਣਗੇ। ਜੇ ਦੇਖੋ ਨਿਫਟੀ 24982 ਦੇ ਕੋਲ ਆ ਕੇ 15 ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਆ ਜਾਂ ਫਿਰ ਹੈਂਗਿੰਗ ਮੈਨ ਬਣਾਉਂਦੀ ਆ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਇਹ ਆਪਣਾ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਇਹ ਆ ਕਿ ਜੇ ਨਿਫਟੀ 25060 ਦੇ ਕੋਲ ਆ ਕੇ 15 ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣਾਉਂਦੀ ਹੈ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਪਰ ਇਹਦੇ ਵਿੱਚ ਇਹ ਧਿਆਨ ਰੱਖਣਾ ਕਿ ਆ ਜਿਹੜਾ ਪਹਿਲਾ ਸ਼ੂਟਿੰਗ ਸਟਾਰ ਬਣਿਆ ਸੀ ਇਹਦਾ ਹਾਈ ਬ੍ਰੇਕ ਨਹੀਂ ਹੋਣਾ ਚਾਹੀਦਾ। ਇੱਥੇ ਜਿਹੜਾ ਵੀ ਸ਼ੂਟਿੰਗ ਸਟਾਰ ਹੁਣ ਦੁਬਾਰਾ ਬਣੂਗਾ ਜਾਂ ਫਿਰ ਹੈਂਗਿੰਗ ਮੈਨ ਬਣੂਗਾ, ਉਹਦਾ ਹਾਈ ਇਹ ਤੋਂ ਥੱਲੇ ਰਹਿਣਾ ਚਾਹੀਦਾ, ਠੀਕ ਹੈ। ਸੋ ਇਹ ਆਪਣਾ ਹੋ ਗਿਆ ਦੂਜਾ ਪਲਾਨ। ਤੀਜਾ ਪਲਾਨ ਆਪਣਾ ਇਹ ਆ, 25170 ਆਪਣਾ ਸਭ ਤੋਂ ਮਜ਼ਬੂਤ ਰੈਜ਼ਿਸਟੈਂਸ, ਸਭ ਤੋਂ ਮਜ਼ਬੂਤ। ਜਿਵੇਂ ਆਪਣਾ ਪਿਛਲੇ ਹਫਤੇ ਸੀ 25447, ਸੇਮ ਉਸੇ ਤਰ੍ਹਾਂ 25170। ਸੋ 25170 ਦੇ ਕੋਲ ਜਾ ਕੇ ਜੇ 15 ਮਿੰਟ ਦੇ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਦਾ ਹੈ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ। ਮਲਟੀ ਟਾਈਮ ਫਰੇਮ ਯਾਨੀ ਕਿ 5 ਮਿੰਟ, 15 ਮਿੰਟ, 30 ਮਿੰਟ ਤੇ 1 ਘੰਟਾ, ਇਹ ਜਿਹੜੇ ਚਾਰ ਟਾਈਮ ਫਰੇਮ ਹੈ। ਸੋ ਇਹਨਾਂ ਚਾਰਾਂ ਟਾਈਮ ਫਰੇਮ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਪੈਟਰਨ ਬਣਦੇ ਥੱਲੇ ਵਾਲੇ ਸਾਈਡ ਨੂੰ, ਸੋ ਫਿਰ ਥੱਲੇ ਵਾਲੇ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਤਿੰਨ ਆਪਣੇ ਪਲਾਨ ਨੇ ਥੱਲੇ ਵਾਸਤੇ, ਠੀਕ ਹੈ। ਚੌਥੇ ਪਲਾਨ ਦੀ ਆਪਾਂ ਗੱਲ ਕਰਦੇ ਹਾਂ। ਸੋ ਦੇਖੋ ਜਿਹੜੀ ਜਗ੍ਹਾ ਤੇ ਨਿਫਟੀ ਹੈਗੀ ਆ, ਜੇ ਮੰਨ ਲਓ ਇੱਥੋਂ ਗੈਪ ਅਪ ਓਪਨ ਹੁੰਦੀ ਆ, ਜਿਹਦੀ ਕਿ ਮੈਨੂੰ ਉਮੀਦ ਆ ਕਿ ਗੈਪ ਅਪ ਓਪਨ ਹੋ ਸਕਦੀ ਹੈ। ਜੇ ਗੈਪ ਅਪ ਓਪਨ ਹੁੰਦੀ ਹੈ ਥੋੜਾ ਜਿਹਾ, ਤੇ ਗੈਪ ਅਪ ਓਪਨ ਹੋ ਕੇ ਤੇ ਫਿਰ ਉਸ ਤੋਂ ਬਾਅਦ ਆ ਨਿਫਟੀ ਦੁਬਾਰਾ ਇਹਦੇ ਕੋਲ ਆਉਂਦੀ ਆ ਤੇ ਆ ਜਿਹੜਾ ਲੋ ਆ 24,721, ਇਹਨੂੰ ਬ੍ਰੇਕ ਨਾ ਕਰੇ, ਇਸ ਤੋਂ ਥੋੜਾ ਜਿਹਾ ਉੱਤੇ ਰਹਿ ਕੇ 15 ਮਿੰਟ ਦੇ ਟਾਈਮ ਫਰੇਮ ਤੇ ਕੋਈ W pattern ਬਣਾਉਂਦੀ ਹੈ ਜਾਂ ਫਿਰ ਮਲਟੀ ਟਾਈਮ ਫਰੇਮ ਪੈਟਰਨ ਬਣਾਉਂਦੀ ਉੱਤੇ ਵਾਸਤੇ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਠੀਕ ਹੈ, ਇਹ ਆਪਣਾ ਹੋ ਗਿਆ ਚੌਥਾ ਪਲਾਨ। ਤੇ ਪੰਜਵਾਂ ਪਲਾਨ ਆਪਣਾ ਇਹ ਆ ਕਿ ਜੇ ਦੇਖੋ ਨਿਫਟੀ ਮੰਨ ਲਓ ਗੈਪ ਅਪ ਓਪਨ ਵੀ ਹੋ ਗਈ ਹੈ ਤੇ ਗੈਪ ਅਪ ਓਪਨ ਹੋ ਕੇ ਇਸ ਲੋ ਨੂੰ ਬ੍ਰੇਕ ਕਰ ਜਾਂਦੀ ਹੈ ਤੇ ਥੱਲੇ ਜਾਂਦੀ ਹੈ। ਸੋ ਥੱਲੇ ਜੇ ਜਾਂਦੀ ਹੈ ਤੇ 25, ਸੌਰੀ, 24,577 ਦੇ ਕੋਲ ਜੇ ਚਲ ਜਾਂਦੀ ਹੈ, ਇਹ ਸਭ ਤੋਂ ਮਜ਼ਬੂਤ ਸਪੋਰਟ ਆ। ਸੋ ਇਹਦੇ ਕੋਲ ਜੇ ਚਲ ਜਾਂਦੀ ਹੈ ਤੇ ਇਹਦੇ ਕੋਲ ਜਾ ਕੇ 15 ਮਿੰਟ ਦਾ ਕੋਈ W pattern ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਆ ਉੱਤੇ ਵਾਲੇ ਸਾਈਡ ਨੂੰ, ਸੋ ਫਿਰ ਉੱਤੇ ਵਾਲੇ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਆਪਣਾ ਹੋ ਗਿਆ ਪੰਜਵਾਂ ਪਲਾਨ। ਸੋ ਇਹ ਪੰਜ ਪਲਾਨ ਨੇ ਆਪਣੇ ਸੋਮਵਾਰ ਵਾਸਤੇ ਨਿਫਟੀ ਦੇ ਵਿੱਚ, ਤੇ ਸੋਮਵਾਰ ਨੂੰ ਵੀ ਆਪਾਂ ਨੂੰ ਵਧੀਆ ਟ੍ਰੇਡਸ ਦੇਖਣ ਨੂੰ ਮਿਲ ਸਕਦੇ ਆ ਨਿਫਟੀ ਦੇ ਵਿੱਚ, ਕਿਉਂਕਿ ਬਹੁਤ ਵਧੀਆ ਜਗ੍ਹਾ ਤੇ ਆ। ਸੋ ਇੱਥੋਂ ਆਪਾਂ ਨੂੰ ਵਧੀਆ ਟ੍ਰੇਡਸ ਦੇਖਣ ਨੂੰ ਮਿਲ ਸਕਦੇ ਆ ਸੋਮਵਾਰ ਨੂੰ ਵੀ, ਸੋ ਧਿਆਨ ਰੱਖਿਓ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।